ਚਵਰ ਛਤਰ ਤਖਤ ਦੇ ਮਾਲਕ ਸਾਹਿਬ ਕਮਾਲ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਵਿਰਾਜੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਸਤਿਕਾਰਯੋਗ ਦਾਦਾ ਜੀ ਸਰਦਾਰ ਧਨਵੰਤ ਸਿੰਘ ਜੀ, ਜਿਨ੍ਹਾਂ ਦੀ ਪਾਵਨ ਯਾਦ ਵਿੱਚ ਅੱਜ ਅਸੀਂ ਇਕੱਤਰ ਹੋਏ ਹਾਂ। ਗੁਰੂ ਪਿਆਰਿਓ, ਇਹ ਜਿਹੜਾ ਸਮਾਂ ਹੈ ਨਾ, ਜਦੋਂ ਸਾਡੇ ਵਿੱਚੋਂ ਕੋਈ ਸਾਡਾ ਖਾਸ, ਸਾਡੇ ਨੇੜ ਵਾਲਾ ਚਲਾਣਾ ਕਰ ਜਾਵੇ ਤੇ ਉਸ ਸਮੇਂ ਇਨਸਾਨ ਨੂੰ ਇੱਕ ਜੀਵਨ ਦੀ ਸੱਚਾਈ ਦਾ ਪਤਾ ਲੱਗਦਾ ਹੈ, ਇੱਕ ਯੂਨੀਵਰਸਲ ਟਰੁੱਥ ਦਾ ਪਤਾ ਲੱਗਦਾ ਹੈ ਕਿ ਜਿਊਣਾ ਝੂਠ ਹੈ ਤੇ ਮਰਨਾ ਸੱਚ ਹੈ। ਇਹ ਜਿਹੜਾ ਸੰਸਾਰ ਹੈ, ਜਗ ਦਾ ਸਭ ਤੋਂ ਵੱਡਾ ਝੂਠ ਹੈ। ਗੁਰਦੇਵ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ ਨਾ, ਜਿਉ ਸਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਭਾਵ ਜਿਵੇਂ ਇੱਕ ਸੁਪਨਾ ਮਨੁੱਖ ਰਾਤ ਨੂੰ ਦੇਖਦਾ ਹੈ, ਸੁਪਨੇ ਵਿੱਚ ਵੱਡੀ ਵੱਡੀ ਕੋਠੀ, ਵੱਡੀ ਵੱਡੀ ਗੱਡੀਆਂ ਦੇਖਣੀਆਂ, ਤੇ ਜਦੋਂ ਸੁਪਨਾ ਟੁੱਟ ਜਾਵੇ ਤੇ ਕੁਝ ਨਹੀਂ ਮਿਲਦਾ। ਇਸੇ ਤਰ੍ਹਾਂ ਇੱਕ ਸੰਸਾਰ ਹੈ, ਇਸ ਵਿੱਚ ਆਉਣਾ ਹੈ, ਆਪਣਾ ਜੋ ਕਾਰਜ ਹੈ ਉਹ ਕਾਰਜ ਕਰਨਾ ਹੈ, ਫਿਰ ਇਸ ਸੰਸਾਰ ਤੋਂ ਜਾਣਾ ਹੈ। ਇਹ ਜੀਵਨ ਦੀ ਸੱਚਾਈ ਹੈ ਜਿਹੜੀ ਸ਼ਲੋਕ ਮਹੱਲੇ ਨੌਵੇਂ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਖੂਬੀ ਨਾਲ ਆਪਣੇ ਸਿੱਖਾਂ ਨੂੰ ਸਮਝਾਈ ਹੈ। ਗੁਰੂ ਪਿਆਰਿਓ, ਸਮਾਂ ਨਹੀਂ ਹੈ ਕਿ ਬਹੁਤੇ ਡੂੰਘਾਈ ਵਿੱਚ ਜਾ ਸਕੀਏ। ਅੱਜ ਅਸੀਂ ਸਾਰੇ ਸਤਿਕਾਰਯੋਗ ਦਾਦਾ ਜੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਇਕੱਤਰ ਹੋਏ ਹਾਂ। ਦਾਸ ਅਸਲ ਸ਼ਰਧਾਂਜਲੀ ਉਸ ਨੂੰ ਸਮਝਦਾ ਹੈ ਜੇ ਸਾਡੇ ਅੰਦਰ ਦਾਦਾ ਜੀ ਲਈ ਪ੍ਰੇਮ ਸੀ, ਦਾਦਾ ਜੀ ਲਈ ਸਤਿਕਾਰ ਸੀ, ਅੱਜ ਅਸੀਂ ਤਾਂ ਹੀ ਇੱਥੇ ਇਕੱਤਰ ਹੋਏ ਹਾਂ। ਸਾਡੀ ਅਸਲ ਸ਼ਰਧਾਂਜਲੀ ਉਹ ਹੈ ਜੇ ਅਸੀਂ ਦਾਦਾ ਜੀਆਂ ਦੇ ਅਸੂਲ ਤੇ ਜਿਹੜੀ ਗੱਲ ਉਹਨਾਂ ਨੇ ਸਾਨੂੰ ਦੱਸੀ ਹੈ ਉਹਨਾਂ ਨੂੰ ਫਾਲੋ ਫੋਲੋ ਕਰੀਏ, ਫਿਰ ਅਸੀਂ ਉਹਨਾਂ ਨੂੰ ਅਸਲ ਸ਼ਰਧਾਂਜਲੀ ਦੇਵਾਂਗੇ। ਆਪਰੇਸ਼ਨ ਕਰਾਉਣ ਲਈ ਜਦੋਂ ਜਾਣਾ ਸੀ, ਉਸ ਤੋਂ ਤਕਰੀਬਨ ਪੰਜ ਜਾਂ ਦਸ ਦਿਨ ਪਹਿਲੇ ਦੀ ਗੱਲ ਹੈ, ਦਾਦਾ ਜੀ ਮੈਨੂੰ ਕਈ ਗੱਲਾਂ ਗੁਰਬਾਨੀਆਂ ਦਾ ਗੁਰਬਾਣੀ ਦੇ ਸਿਖਾਉਂਦੇ ਸੀ, ਸਮਝਾਉਂਦੇ ਸੀ, ਲੇਕਿਨ ਮਨ ਵਿੱਚ ਫੁਰਲਾ ਆਇਆ। ਦਾਦਾ ਜੀ ਦੱਸਦੇ ਨੇ, ਦੱਸਿਆ ਤੇ ਵੈਸੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਹੈ, ਲੇਕਿਨ ਦਾਸ ਲਈ ਵਿਚੋਲਾ ਦਾਦਾ ਜੀ ਨੂੰ ਬਣਾਇਆ। ਦੱਸਦੇ, ਕਹਿੰਦੇ ਭਗਤੀ ਕਿਵੇਂ ਕਰਨੀ ਹੈ? ਕਹਿੰਦੇ ਆਨੀਲੇ ਕਾਗਦ ਕਾਟਿਲੇ ਗੂਡੀ ਆਕਾਸ਼ ਮਦੇ ਪਰਮੀਅਲੇ।
ਕਾਰਜਾਂ ਵਿੱਚ ਉਲਝਣਾ ਨਹੀਂ ਹੈ, ਉਹਨਾਂ ਵਿੱਚ ਫਸਣਾ ਨਹੀਂ ਹੈ। ਮਨ ਨੂੰ ਉਸ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਨਾਲ ਜੋੜ ਕੇ ਉਸ ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਕਰਦੇ ਰਹਿਣਾ ਹੈ। ਇਹ ਦਾਦਾ ਜੀ ਨੇ ਦਾਸ ਨੂੰ ਜਾਣ ਤੋਂ ਕੁਝ ਦਿਨਾਂ ਪਹਿਲਾਂ ਇਹ ਬਚਨ ਸੁਣਾਇਆ ਤੇ ਅਸਲ ਸ਼ਰਧਾਂਜਲੀ ਉਹੀ ਹੋਵੇਗੀ ਜੇ ਅਸੀਂ ਇਸ ਗੱਲ ਨੂੰ ਆਪਣੇ ਮਨ ਵਿੱਚ ਵਸਾ ਲਈਏ ਕਿ ਕਿਵੇਂ ਅਕਾਲ ਪੁਰਖ ਪਰਮੇਸ਼ਰ ਦੀ ਬੰਦਗੀ ਕਰਨੀ ਹੈ, ਅਕਾਲ ਪੁਰਖ ਪਰਮੇਸ਼ਰ ਦਾ ਜਾਪ ਕਰਨਾ ਹੈ। ਕਿਉਂਕਿ ਜਗ ਤੋਂ ਸਾਰਿਆਂ ਨੇ ਜਾਣਾ ਹੈ, ਲੇਕਿਨ ਕੌਣ ਨਹੀਂ ਜਾਵੇਗਾ? ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਹਰ ਹਰ ਜਨ ਦੋਏ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਜਿਹੜਾ ਅਕਾਲ ਪੁਰਖ ਪਰਮੇਸ਼ਰ ਦਾ ਭਗਤ ਹੈ ਨਾ, ਉਹ ਕਿਧਰੇ ਜਾਂਦਾ ਨਹੀਂ। ਜਿਵੇਂ ਜਲ ਜਲ ਦੇ ਵਿੱਚ ਸਮਾ ਜਾਂਦਾ ਹੈ, ਗਲਾਸ ਵਿੱਚ ਪਾਣੀ ਲਈਏ ਨਾ ਤੇ ਉਹਨੂੰ ਬਾਲਟੀ ਵਿੱਚ ਪਾ ਦਈਏ ਤੇ ਪਤਾ ਨਹੀਂ ਲੱਗੇਗਾ ਕਿ ਗਲਾਸ ਦਾ ਜਲ ਕਿਹੜਾ ਸੀ ਤੇ ਉਹ ਬਾਲਟੀ ਵਾਲਾ ਕਿਹੜਾ ਸੀ। ਇਸੇ ਤਰ੍ਹਾਂ ਜਿਹੜਾ ਅਕਾਲ ਪੁਰਖ ਪਰਮੇਸ਼ਰ ਦਾ ਭਗਤ ਹੈ ਨਾ, ਉਹ ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਸਮਾਂ ਇਜਾਜ਼ਤ ਨਹੀਂ ਦਿੰਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਫੇਰ ਤੋਂ ਬੇਨਤੀ ਹੈ, ਸਾਡੀ ਸੱਚਲ ਸ਼ਰਧਾਂਜਲੀ ਉਹੀ ਹੋਵੇਗੀ ਕਿ ਵੱਧ ਤੋਂ ਵੱਧ ਬਾਣੀ ਦਾ ਜਾਪ ਕਰੀਏ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।